ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਵੇਂ ਆਪ ਦੇਖ ਚੁੱਕੇ ਹੋ ਕਿ ਗੁਰੂ ਤੇਗ ਬਹਾਦਰ ਸੇਵਾ Society ਦੇ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਹੈ, ਉਹ ਹਰ ਸਾਲ ਕੀਤਾ ਜਾਂਦਾ ਹੈ। ਜਿਹੜੇ ਸਿੱਖ ਗੁਰੂ ਤੇਗ ਬਹਾਦਰ ਸੇਵਾ Society ਦੇ ਫਾਊਂਡਰ ਹਨ ਵੀਰ ਤਰਸੇਮ ਸਿੰਘ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ ਦੇ ਵੱਲੋਂ ਕਾਫੀ ਉਪਰਾਲਾ ਕੀਤਾ ਜਾਂਦਾ ਹੈ। ਆਪਣੇ ਜਿਹੜੇ ਸਿੱਖ ਧਰਮ ਦੇ ਬੱਚੇ ਹਨ, ਉਹਨਾਂ ਨੂੰ ਸਿੱਖ ਧਰਮ ਦੇ ਨਾਲ ਜੋੜਨਾ, ਆਪਣੇ ਸਿੱਖ ਧਰਮ ਦੀ ਜਿਹੜੀ ਮੁੱਢਲੀ ਜਾਣਕਾਰੀ ਉਹ ਪ੍ਰੋਵਾਈਡ ਕਰਵਾਉਣੀ, ਸਿਲੇਬਸ ਦੇ ਥਰੂ ਉਹਨਾਂ ਬੱਚਿਆਂ ਤੱਕ ਆਪਣਾ ਸਿਲੇਬਸ ਤਿਆਰ ਕਰਕੇ ਪਹੁੰਚਾਉਣਾ ਇੱਕ ਬਹੁਤ ਵੱਡੀ ਮਿਹਨਤ ਹੁੰਦੀ ਹੈ। ਬਹੁਤ ਵੱਡੀ ਹੀ ਮਿਹਨਤ ਦਾ, ਇਹਨਾਂ ਕੰਮਾਂ ਨੂੰ ਕਰਨ ਵਾਸਤੇ ਬਹੁਤ ਵੱਡੀ ਮਿਹਨਤ ਦੀ ਲੋੜ ਹੁੰਦੀ ਹੈ। ਸੋ ਆਪ ਦੇਖ ਸਕਦੇ ਹੋ ਕਿ ਇਹ ਛੋਟੇ ਛੋਟੇ ਬੱਚੇ ਜੋ ਧਾਰਮਿਕ ਪ੍ਰੀਖਿਆ ਦੇਣ ਵਾਸਤੇ ਗੁਰਦੁਆਰਾ ਪਿੰਡ ਰੈਕਾ ਵਿਖੇ ਪਹੁੰਚੇ ਹਨ। ਸੋ ਇਹਨਾਂ ਦੇ ਮਾਤਾ ਪਿਤਾ ਨੂੰ ਮੈਂ ਵੀ ਵਧਾਈ ਦੇ ਪਾਤਰ ਹਨ, ਜੋ ਇਹਨਾਂ ਦੇ ਮਾਤਾ ਪਿਤਾ ਨੇ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਤਿਆਰ ਕਰਕੇ ਇਸ ਧਾਰਮਿਕ ਪ੍ਰੀਖਿਆ ਵਾਸਤੇ ਤਿਆਰ ਕੀਤਾ। ਨਾਲ ਹੀ ਇਸ ਪਿੰਡ ਦੇ ਨੌਜਵਾਨਾਂ ਨੂੰ ਵੀ ਮੈਂ ਵਧਾਈ ਦੇਵਾਂਗਾ ਕਿ ਜਿਨ੍ਹਾਂ ਨੇ ਇਸ ਪਿੰਡ ਦੇ ਬੱਚਿਆਂ ਨੂੰ ਤਿਆਰ ਕੀਤਾ ਹੈ ਇਸ ਧਾਰਮਿਕ ਪ੍ਰੀਖਿਆ ਵਾਸਤੇ। ਇਹ ਚੌਥਾ ਸੈਂਟਰ ਹੈ ਪਿੰਡ ਰੈਕਾ, ਜੋ ਧਾਰਮਿਕ ਪ੍ਰੀਖਿਆ ਪਿੰਡ ਰੈਕਾ, ਡਿਸਟ੍ਰਿਕਟ ਸਾਂਬਾ ਵਿਖੇ ਪੈਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।